ਸਤਿ ਸ਼੍ਰੀ ਅਕਾਲ ਜੀ, ਤੇ ਸਾਡੇ ਲਾਈਵ ਸੈਸ਼ਨ ਦੇ ਨਾਲ ਅੱਜ ਤੁਸੀਂ ਜੁੜੇ ਹੋ। ਅੱਜ ਆਪਾਂ ਆਪਣੇ ਆਫਿਸ ਤੋਂ ਜਿਹੜਾ ਤੁਹਾਡੇ ਨਾਲ ਲਾਈਵ ਹੋਏ ਆ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਨ ਵਾਸਤੇ, ਕੁਝ ਮੁੱਦੇ ਸਾਂਝੇ ਕਰਨ ਵਾਸਤੇ, ਕਿਉਂਕਿ MH page ਜਿਹੜਾ ਉਹ ਚਲਾ ਰਹੇ ਹਾਂ ਆਪਾਂ, ਉਹਦੇ ਵਿੱਚ ਜਿਹੜਾ ਆ ਖਬਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੀ ਦੀਆਂ ਕੁਛ, ਤੇ ਕੁਛ ਜਿਹੜੇ ਆ ਇੱਦਾਂ ਦੇ ਐਂਟਰਟੇਨਮੈਂਟ ਦੇ ਟੋਪਿਕ ਹੁੰਦੇ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰੀਦੇ ਆ, ਤਾਂ ਕਿ ਜਿਹੜਾ ਆ ਤੁਹਾਡੇ ਨਾਲ ਆਪਾਂ ਮਿਲਦੇ ਜੁਲਦੇ ਰਹੀਏ, ਰਾਬਤਾ ਹੁੰਦਾ ਰਹੇ ਦਿਨ ਪਰ ਦਿਨ, ਹੈ ਨਾ। ਤੇ ਸਾਨੂੰ ਜਿਹੜਾ ਆ ਜ਼ਰੂਰ ਦੱਸਿਓ ਵੀ ਸਾਡਾ ਜਿਹੜਾ ਆ ਖਬਰਾਂ ਕਰਨ ਦਾ ਤੇ ਜਿਹੜਾ ਬਾਕੀ ਤੁਹਾਡੇ ਨਾਲ ਜੁੜਨ ਦਾ ਜਿਹੜਾ ਆ ਉਹ ਕਿਵੇਂ ਦਾ ਐਕਸਪੀਰੀਅੰਸ ਚੱਲ ਰਿਹਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ। ਤੇ ਬਾਕੀ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਹੈ, ਕਿਉਂਕਿ ਤੁਹਾਡੇ ਨਾਲ ਲਾਈਵ ਆ ਕੇ ਬੈਠੇ ਹਾਂ ਤੇ ਤੁਹਾਡੇ ਨਾਲ ਲਾਈਵ ਆ ਕੇ ਬੈਠੇ ਹਾਂ ਤੇ ਸਾਨੂੰ ਪਹਿਲਾਂ ਤਾਂ ਇਹ ਦੱਸੋ ਜੀ, ਤੁਹਾਡੇ ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ, ਕਿਹੜੇ ਪਿੰਡਾਂ ਤੋਂ ਜੁੜੇ ਹੋ? ਕਿਉਂਕਿ ਜੇ ਗੱਲ ਕਰੀਏ ਮਾਨਸੂਨ ਦੀ, ਤੇ ਮਾਨਸੂਨ ਜਿਹੜਾ ਇਸ ਵਾਰੀ ਜਿਹੜਾ ਆ punjab ਦੇ ਵਿੱਚ ਬੜਾ ਠੰਡਾ ਚੱਲ ਰਿਹਾ ਹੈ। ਬਾਰਿਸ਼ ਜਿਹੜੀ ਆ ਰੁਕ ਰੁਕ ਕੇ ਹੁੰਦੀ ਆ, ਬੜੀ ਘੱਟ ਹੁੰਦੀ ਆ। ਇੱਥੋਂ ਤੱਕ ਕਿ ਲੋਕਾਂ ਨੂੰ ਆਪਣੇ ਜਿਹੜੇ ਪੁਰਾਣੇ ਕਸੀਦੇ ਜਿਹੜੇ ਆ ਉਹ ਵੀ ਚੇਤੇ ਕਰਾ ਤੇ ਕੁਦਰਤ ਨੇ। ਕਾਰਨ ਇੱਕ ਹੋਰ ਵੀ ਆ ਵੀ ਜਿਹੜੀ ਦਰਖਤਾਂ ਦੀ ਕਟਾਈ, ਦਿਨ ਪਰ ਦਿਨ ਦਰਖਤ ਤਾਂ ਆਪਾਂ ਕੱਟੀ ਜਾਂਦੇ ਹਾਂ, ਪਰ ਲਾਉਣ ਦਾ ਕਿਸੇ ਨੂੰ ਨਹੀਂ ਪਤਾ ਹੈਗਾ। punjab ਸਰਕਾਰ ਦੀ ਗੱਲ ਕਰੀਏ ਜਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਜਾਂ ਹੋਰ ਸਰਕਾਰਾਂ ਦੀ ਗੱਲ ਕਰੀਏ, ਬਥੇਰੀਆਂ ਦੁਹਾਈ ਦਿੰਦੀਆਂ, ਸ਼ਾਸਨ ਪ੍ਰਸ਼ਾਸਨ ਬਥੇਰਾ ਰੌਲਾ ਪਾਉਂਦਾ ਆ ਵੀ ਤੁਸੀਂ ਯਾਰ ਵੀ ਆਹ ਜਿਹੜਾ ਅੱਧ ਪੇੜ ਪੌਦੇ ਜਿਹੜੇ ਦਰਖਤ ਆ ਨਾ, ਇਹ ਜ਼ਰੂਰ ਲਗਾਓ। ਇਹ ਕੋਈ ਉਹਨਾਂ ਦੀ ਸੇਫਟੀ ਵਾਸਤੇ ਥੋੜ੍ਹੀ ਇਕੱਲਿਆਂ ਲਈ, ਇਹ ਤੁਹਾਡੀ ਸੇਫਟੀ ਵਾਸਤੇ ਵੀ ਆ, ਸਾਰਿਆਂ ਦੀ ਸੇਫਟੀ ਵਾਸਤੇ ਆ। ਯਾਰ ਦਰਖਤ ਜਿਹੜੇ ਆ ਜ਼ਰੂਰ ਲਗਾਓ, ਭਾਵੇਂ ਇੱਕ ਦਰਖਤ ਲਗਾਓ ਆਪਣੀ ਜ਼ਿੰਦਗੀ ਦੇ ਵਿੱਚ, ਲਗਾਓ ਜ਼ਰੂਰ, ਤਾਂ ਕਿ ਆਹ ਦੇਖੋ ਇੰਨਾ ਮੌਸਮ ਜਿਹੜਾ ਆ ਗਰਮੀ ਆ, ਅੱਤ ਦੀ ਗਰਮੀ ਆ, ਬਾਹਰ ਜਿਹੜਾ ਆ ਤਾਪਮਾਨ ਜਿਹੜਾ ਆ ਉਹ ਹਜੇ ਵੀ ਮਤਲਬ ਇੰਨਾ ਕੁ ਗਰਮ ਆ, ਪੁੱਛੋ ਨਾ ਤੁਸੀਂ। ਮਾਨਸੂਨ ਆ ਗਿਆ ਆ, ਪਰ punjab 'ਚ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਮਾਨਸੂਨ ਆਇਆ ਆ, ਕਿਉਂਕਿ ਇੰਨਾ ਠੰਡਾ ਆ, ਇੰਨਾ ਸੁਸਤ ਮਾਨਸੂਨ ਆ ਵੀ ਬੜੀਆਂ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ। ਤੁਸੀਂ ਕਿਸ ਜ਼ਿਲ੍ਹੇ ਤੋਂ ਮੈਨੂੰ ਦੇਖ ਰਹੇ ਹੋ, ਕਿਸ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਹਾਡੇ ਜ਼ਿਲ੍ਹੇ 'ਚ ਕਿੱਦਾਂ ਦਾ ਹਾਲਾਤ ਨੇ ਮਾਨਸੂਨ ਦੇ, ਉਹ ਵੀ ਜ਼ਰੂਰ ਕਮੈਂਟ ਦੇ ਵਿੱਚ ਜ਼ਰੂਰ ਸਾਨੂੰ ਸਾਂਝੇ ਮਾੜੇ ਜਿਹੇ ਕਰ ਦਿਓ। ਪਰ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ ਤਾਂ ਪਠਾਨਕੋਟ ਦੇ ਵਿੱਚ ਜਿਹੜਾ ਮਾਨਸੂਨ ਆ ਉਹ ਬੜਾ ਸੁਸਤ ਆ। ਇਸ ਵੇਲੇ ਬਾਰਿਸ਼ ਬੜੀ ਘੱਟ ਹੋਈ ਆ। ਅਗਸਤ ਦੇ ਪਹਿਲਾ ਹਫ਼ਤਾ ਜਿਹੜਾ ਆ, ਉਹ ਪਹਿਲਾ ਹਫ਼ਤਾ ਤਾਂ ਜਿਹੜਾ ਬੜੀ ਮੱਠੀ ਮੱਠੀ ਬਾਰਿਸ਼ ਰਹੀ ਆ, ਬੜੀ ਹਲਕੀ ਫੁਲਕੀ ਬਾਰਿਸ਼ ਰਹੀ ਆ, ਜਿਸ ਕਾਰਨ ਜਿਹੜਾ ਆ ਤਾਪਮਾਨ ਜਿਹੜਾ ਆ ਹਜੇ ਵੀ ਗਰਮੀ ਵਾਲਾ ਆ ਅਤੇ ਪਸੀਨਾ ਲੋਕਾਂ ਨੂੰ ਆ ਰਿਹਾ ਆ, ਅਤੇ ਬੜਾ ਉਮਸ ਭਰਿਆ, ਉਮਸ ਕਹਿੰਦੇ ਨਾ, ਉਮਸ ਭਰਿਆ ਜਿਹੜਾ ਆ, ਉੱਦਾਂ ਦਾ ਮਾਹੌਲ ਜਿਹਾ ਬਣਿਆ ਹੋਇਆ ਹੈ। ਤੇ ਮਾਨਸੂਨ ਜਿਹੜਾ ਉਹ ਹੋਣਾ ਚਾਹੀਦਾ, ਕਿਉਂਕਿ ਪਠਾਨਕੋਟ ਦੇ ਨੇੜੇ ਜਿਹੜੇ ਨਾ ਕਈ ਕੰਢੀ ਏਰੀਏ ਵੀ ਲੱਗਦੇ ਆ। ਕੰਢੀ ਏਰੀਆ ਦੇ ਵਿੱਚ ਜਿਹੜੀ ਆ ਲੋਕਾਂ ਦੀ ਜਿਹੜੀ ਫਸਲ ਜਿਹੜੀ ਆ ਉਹ ਸਿਰਫ ਮਾਨਸੂਨ 'ਤੇ ਨਿਰਭਰ ਹੁੰਦੀ ਆ। ਜੇ ਤਾਂ ਮੀਂਹ ਪੈ ਗਿਆ ਤੇ ਫਸਲ ਖੜ੍ਹੀ, ਜੇ ਨਹੀਂ ਮੀਂਹ ਪਿਆ ਤੇ ਫਿਰ ਫਸਲ ਜਿਹੜੀ ਵਿਚਾਰਿਆਂ ਦੀ ਫਿਰ ਨਹੀਂ ਉਹ ਖੜ੍ਹਦੀ ਉਹ। ਤੇ ਉਹ ਮਾਨਸੂਨ ਦੇ ਉੱਤੇ ਵੀ ਨਿਰਭਰ ਹੁੰਦੇ ਆ ਤੇ ਮਾਨਸੂਨ ਹੋਣਾ ਵੀ ਜ਼ਰੂਰ ਚਾਹੀਦਾ ਹੈ। ਬਾਕੀ ਜਿਹੜੀ ਮੈਂ ਤੁਹਾਨੂੰ ਪੇੜ ਪੌਦਿਆਂ ਦੀ ਗੱਲ ਕਹੀ ਹੈ ਯਾਰ, ਇਹ ਜ਼ਰੂਰ ਲਗਾਇਆ ਕਰੋ। ਤੇ ਸਾਡੇ ਨਾਲ ਮਾੜਾ ਜਿਹਾ ਸਾਨੂੰ ਇਹ ਵੀ ਦੱਸਿਓ ਕਿ ਤੁਸੀਂ ਸਾਡਾ ਪੇਜ ਤੁਸੀਂ ਵਿਜ਼ਿਟ ਕਰਦੇ ਹੋ ਕਿ ਨਹੀਂ ਕਰਦੇ, ਤੇ ਨਾਲੇ ਸਾਡੀਆਂ ਖਬਰਾਂ ਜਾਂ ਸਾਡੇ ਇੰਟਰਟੇਨਮੈਂਟ ਜਾਂ ਆਪਣਾ ਜਿਹੜੇ ਬਲੌਗ ਬਣਾਈਦੇ ਆ ਉਹ ਵੀ ਤੁਸੀਂ ਦੇਖਦੇ ਹੋ ਕਿ ਨਹੀਂ ਦੇਖਦੇ। ਜੇ ਦੇਖਦੇ ਹੋ ਤਾਂ ਸਾਨੂੰ ਕਮੈਂਟ ਰਾਹੀਂ ਯਾਰ ਵੀਰੇ ਜ਼ਰੂਰ ਦੱਸ ਦਿਓ ਵੀ ਹੈ ਨਾ ਕਿੱਦਾਂ ਦੇ ਲੱਗਦੇ ਆ, ਤੇ ਜੇ ਉਹਦੇ ਵਿੱਚ ਕੋਈ ਕਮੀ ਆ ਤਾਂ ਅਸੀਂ ਸੁਧਾਰ ਕਰੀਏ, ਹੋਰ ਤੁਹਾਡੇ ਲਈ ਵਧੀਆ ਚੀਜ਼ਾਂ ਜਿਹੜੀਆਂ ਆ ਉਹ ਤਰਾਸ਼ ਕੇ ਲੈ ਕੇ ਆਈਏ। ਤੇ ਤੁਹਾਡੇ ਕੋਈ ਪਿੰਡ ਦੀ ਨੇੜੇ ਤੇੜੇ ਦੀ ਕਿਤੇ ਵੀ ਖਬਰ ਜਿਹੜੀ ਤੁਸੀਂ ਸਾਂਝੀ ਕਰਾਉਣਾ ਚਾਹੁੰਦੇ ਹੋ, ਤੁਸੀਂ ਜਿਹੜੀ ਆ ਲਾਉਣਾ ਚਾਹੁੰਦੇ ਹੋ ਸਾਡੇ ਚੈਨਲ 'ਤੇ, ਤੇ ਉਹ ਵੀ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਸਾਡਾ ਨੰਬਰ ਜਿਹੜਾ ਉਹ ਪੇਜ ਦੇ ਉੱਤੇ ਲਿਖਿਆ ਹੈ, ਤੁਸੀਂ ਦੱਸ ਸਕਦੇ ਹੋ ਸਾਨੂੰ, ਜਾਂ ਕਮੈਂਟ ਰਾਹੀਂ ਤੁਸੀਂ ਈਮੇਲ ਸਾਨੂੰ ਕਰ ਸਕਦੇ ਹੋ ਪਠਾਨਕੋਟ, ਹੈ ਨਾ, ਤੇ ਈਮੇਲ ਕਰ ਸਕਦੇ ਹੋ ਤੁਸੀਂ, ਤੇ ਆਪਾਂ ਜਿਹੜਾ ਉਹਦੇ ਵਿੱਚ ਵੀ ਤੁਹਾਨੂੰ ਜਿਹੜਾ ਜ਼ਰੂਰ ਜਵਾਬ ਦੇਵਾਂਗੇ। ਬਾਕੀ ਤੁਹਾਡੇ ਜ਼ਿਲ੍ਹੇ ਦਾ ਕੀ ਹਾਲ ਹੈ ਯਾਰ ਮਿੱਤਰੋ, ਉਹਦਾ ਤੁਸੀਂ ਜ਼ਰੂਰ ਦੱਸਿਓ ਤੁਸੀਂ, ਹੈ ਨਾ। ਬਾਕੀ ਜੁੜ ਲੈਣ ਦਿੰਦੇ ਹਾਂ, ਹਜੇ ਹੁਣੇ ਲਾਈਵ ਹੋਏ ਆ, ਜੁੜ ਲੈਣ ਦਿੰਦੇ ਹਾਂ, ਹੋਰ ਕਿਹੜੇ ਸੱਜਣ ਭਰਾ ਜਿਹੜੇ ਆ ਨਾਲ ਜੁੜਦੇ ਆ। ਪੇੜ ਪੌਦਿਆਂ ਦਾ ਜਿਹੜਾ ਆ ਉਹ ਜ਼ਿਆਦਾ ਜਿਹੜਾ ਆ ਉਹ ਮੁੱਦਾ ਹੈਗਾ ਆ ਵੀ ਪੇੜ ਪੌਦੇ ਜਿਹੜੇ ਆ ਉਹ ਜ਼ਿਆਦਾ ਲਗਾਏ ਜਾਣ। ਸਰਕਾਰ ਵੀ ਇਸ ਵੱਲ ਤਵੱਜੋ ਦੇ ਰਹੀ ਹੈ ਤੇ ਤੁਸੀਂ ਵੀ ਜ਼ਰੂਰ ਜਿਹੜਾ ਆ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਪੌਦਾ ਘੱਟੋ ਘੱਟ ਜਿਹੜਾ ਜ਼ਰੂਰ ਲਗਾਓ, ਤਾਂ ਕਿ ਮੌਸਮ ਜਿਹੜਾ ਆ ਉਹ ਠੀਕ ਰਹੇ ਅਤੇ ਪਾਣੀ ਦਾ ਲੈਵਲ ਵੀ ਯਾਰ ਪੌਦਿਆਂ 'ਤੇ ਖੜ੍ਹਿਆ ਆ, ਕਿਉਂਕਿ ਪਾਣੀ ਤੁਸੀਂ ਦੇਖਦੇ ਹੋ। ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਵਾਂ ਵੀ ਅਸੀਂ ਕਿਤੇ ਇੱਕ ਗਲੀ ਮੁਹੱਲੇ ਦੇ ਵਿੱਚ ਨਾ ਪਠਾਨਕੋਟ ਦੇ ਖਬਰ ਕਵਰ ਕਰਨ ਗਏ, ਤੇ ਉੱਥੇ ਉਹਨਾਂ ਨੇ ਗਲੀ ਦੇ ਵਿੱਚ ਨਲਕਾ ਲੱਗਾ ਹੋਇਆ ਸੀ, ਨਲਕਾ ਐਂ ਹੀ ਉਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ ਸੀਗਾ, ਪਾਣੀ ਦੜਾ ਦੜਾ ਉੱਥੇ ਵਗੀ ਜਾਂਦਾ ਸੀਗਾ, ਕਿਸੇ ਨੂੰ ਕੋਈ ਪਰਵਾਹ ਨਹੀਂ ਸੀਗੀ। ਯਾਰ ਇੱਕ ਪਾਸੇ ਕਹਿੰਦੇ ਆ ਵੀ ਅਸੀਂ ਪਾਣੀ ਬਚਾਓ, ਪਾਣੀ ਬਚਾਓ, ਹੈ ਨਾ, ਦੂਜੇ ਪਾਸੇ ਆਪਾਂ ਗਲੀਆਂ ਮੁਹੱਲਿਆਂ ਦੇ ਨਲਕਿਆਂ ਨੂੰ ਬੰਦ ਤੱਕ ਨਹੀਂ ਕਰਦੇ ਯਾਰ, ਹੈ ਨਾ, ਕਿ ਉਹ ਪਾਣੀ ਵੇਸਟ ਨਹੀਂ ਹੋਇਆ, ਕਿ ਉਹ ਪਾਣੀ ਵੇਸਟ ਨਹੀਂ ਹੋ ਰਿਹਾ। ਤੇ ਉਹਦੇ ਉੱਤੇ ਵੀ ਸੋਚਣ ਦਾ ਇੱਕ ਵਿਸ਼ਾ ਹੈ, ਉਹਨੂੰ ਵੀ ਜ਼ਰੂਰ ਸੋਚਿਓ, ਹੈ ਨਾ। ਬਾਕੀ ਇਹ ਆ ਵੀ ਦਰੱਖਤਾਂ ਦੇ ਉੱਤੇ ਜਿਹੜਾ ਜ਼ਿਆਦਾ ਜ਼ਰੂਰ ਦਿਓ। ਤੇ ਸਾਨੂੰ ਆਪਣੇ ਹਲਕੇ ਦਾ, ਆਪਣੇ ਪੰਜਾਬ ਦੇ ਕਿਹੜੇ ਤੁਸੀਂ ਜਾਂ ਹੋਰ ਕਿਹੜੇ ਸਟੇਸ਼ਨ ਤੋਂ ਤੁਸੀਂ, ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਪਿੰਡ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ, ਉਹ ਕਮੈਂਟ ਦੇ ਵਿੱਚ ਯਾਰ ਆਪਣੇ ਜ਼ਰੂਰ ਜ਼ਿਲ੍ਹੇ ਦਾ ਅਤੇ ਆਪਣੇ ਪਿੰਡ ਦਾ ਜਿਹੜਾ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ, ਨਾਮ ਹੈ ਨਾ ਸਾਂਝਾ ਕਰਿਓ ਕਿ ਕਿੱਥੇ ਦੇਖਦੇ ਹੋ। ਬਾਕੀ ਅੱਜ ਦੀਆਂ ਖਬਰਾਂ ਜੇ ਮੈਂ ਗੱਲ ਕਰਾਂ ਤਾਂ ਇਸ ਵੇਲੇ ਦੈਨਿਕ ਭਾਸਕਰ ਮੇਰੇ ਹੱਥ ਦੇ ਵਿੱਚ ਆ। ਪਹਿਲਾਂ ਤਾਂ ਇਹਨਾਂ ਮਾਨਸੂਨ ਦੇ ਉੱਤੇ ਹੀ ਪਹਿਲਾਂ ਇੱਕ ਖਬਰ ਜਿਹੜੀ ਉਹ ਕੀਤੀ ਹੈ, ਕਵਰ ਕੀਤੀ ਆ। ਪੇਜ ਦਿਓ ਮੈਡਮ।
ਤੇ ਦੂਜਾ ਇੱਕ ਦੈਨਿਕ ਭਾਸਕਰ ਨੇ ਪਠਾਨਕੋਟ ਦੇ ਪੇਜ ਦੇ ਉੱਤੇ ਇੱਕ ਖਬਰ ਨਾ ਸਾਂਝੀ ਕੀਤੀ ਆ, ਓਵਰਲੋਡ ਬੱਸ ਜ਼ਬਤ, दरवाज़ों पर लटक रहे थे ਛਾਤਰ। ਯਾਰ, ਬੱਸ ਦੇ ਉੱਪਰ ਵੀ ਤੇ ਬੱਸ ਦੀਆਂ ਬਾਰੀਆਂ ਦੇ ਨਾਲ ਵਿਦਿਆਰਥੀ, ਸਕੂਲ ਦੇ ਜਿਹੜੇ ਬੱਚੇ ਆ, ਸਕੂਲੀ ਬੱਚੇ ਜਿਹੜੇ ਆ, ਉਹ ਲਟਕੇ ਪਏ ਸੀਗੇ, ਜਿਹਨੂੰ ਲੈ ਕੇ punjab ਪੁਲਿਸ ਵੱਲੋਂ ਜਿਹੜੀ ਆ ਵੱਡੀ ਕਾਰਵਾਈ ਕੀਤੀ ਆ। ਉਹਨੂੰ ਆਪਣੀ ਜ਼ਬਤ 'ਚ ਲੈ ਲਿਆ, ਕਬਜ਼ੇ 'ਚ ਲੈ ਲਿਆ ਤੇ ਉਹਨਾਂ 'ਤੇ ਕਾਰਵਾਈ ਕੀਤੀ ਆ। ਦੇਖੋ, ਇਹ ਬੜੀ ਇੱਕ ਮੰਦਭਾਗੀ ਜਿਹੜੀ ਆ ਖਬਰ ਆ ਵੀ ਅੱਜ ਦੇ ਟਾਈਮ ਦੇ ਵਿੱਚ ਵੀ, ਮਤਲਬ ਇੱਕ ਜਿੱਥੇ ਆਪਾਂ ਕਹਿੰਦੇ ਹਾਂ 21ਵੀਂ ਸਦੀ ਜਿਹੜੀ ਆ ਚੱਲਣ ਡਈ ਆ ਨਾ, ਤੇ 21ਵੀਂ ਸਦੀ ਦੇ ਵਿੱਚ ਜਿੱਥੇ ਹਰ ਇੱਕ ਚੀਜ਼ ਜਿਹੜੀ ਆ ਮਾਡਲ ਹੋ ਚੁੱਕੀ ਆ, ਹਰ ਇੱਕ ਚੀਜ਼ ਜਿਹੜੀ ਆ ਟੈਕਨੀਕਲੀ ਹੋ ਚੁੱਕੀ ਆ, ਉੱਥੇ ਅੱਜ ਵੀ ਬੱਚਿਆਂ ਨੂੰ ਜਾਂ ਪਿੰਡਾਂ ਦੀਆਂ ਬੱਸਾਂ ਦੇ ਵਿੱਚ ਲੋਕੀ ਲਟਕ ਲਟਕ ਕੇ ਜਾਂਦੇ ਆ ਤੇ ਜਦੋਂ ਕੋਈ ਵੱਡਾ ਹਾਦਸਾ ਹੁੰਦਾ, ਰੱਬ ਨਾ ਕਰੇ, ਤੇ ਉਸ ਵੇਲੇ ਜਿਹੜਾ ਸਾਨੂੰ ਪਛਤਾਉਣਾ ਪੈਂਦਾ ਆ, ਹੈ ਨਾ। ਤੇ ਇਹਨਾਂ ਚੀਜ਼ਾਂ ਦੇ ਉੱਤੇ ਯਾਰ ਜ਼ਰੂਰ ਰੋਕ ਲਾਓ। ਜੇ ਤੁਹਾਨੂੰ ਨੇੜੇ ਤੇੜੇ ਕਿਤੇ ਕੋਈ ਇੱਦਾਂ ਦਾ ਲੱਭਦਾ ਹੈ, ਕਿਤੇ ਆਟੋ ਟੈਂਪੂ ਦੇ ਉੱਤੇ ਤੇ ਜਾਂ ਕਿਤੇ ਬੱਸਾਂ ਦੇ ਉੱਤੇ ਬੱਚੇ ਲਟਕੇ ਹੋਏ ਆ ਜਾਂ ਉੱਤੇ ਚੜ੍ਹੇ ਆ, ਤੇ ਉਹ ਜ਼ਰੂਰ ਫੋਟੋ ਖਿੱਚ ਕੇ ਆਪਣੇ ਨੇੜੇ ਤੇੜੇ ਦੇ ਸ਼ਾਸਨ ਪ੍ਰਸ਼ਾਸਨ ਨਾਲ ਜਿਹੜਾ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਪ੍ਰਸ਼ਾਸਨ ਜਿਹੜਾ ਉਹਨਾਂ 'ਤੇ ਕਾਰਵਾਈ ਕਰੇ ਤੇ ਅੱਗੇ ਤੋਂ ਇਹੋ ਜਿਹੇ ਕੰਮ ਜਿਹੜੇ ਨਾ ਕਰਨ। ਸਾਡਾ ਮੋਟਿਵ ਇਹ ਨਹੀਂ ਹੈਗਾ ਵੀ ਕਿਸੇ ਦੇ ਆਪਾਂ ਵੀ ਖਿਲਾਫ ਆ, ਪਰ ਇਹ ਆ ਵੀ ਆਪਣੇ ਬੱਚਿਆਂ ਦੀ, ਆਪਣੇ ਨੇੜੇ ਤੇੜੇ ਹਰ ਇੱਕ ਸੱਜਣ ਬੇਲੀ ਦਾ ਜਿਹੜਾ ਆ ਧਿਆਨ ਰੱਖਣਾ ਜਿਹੜਾ ਸਾਡਾ ਪਹਿਲਾ ਜਿਹੜਾ ਉਹ ਫਰਜ਼ ਆ, ਹੈ ਨਾ, ਤੇ ਉਸ ਨੂੰ ਜਿਹੜਾ ਜ਼ਰੂਰ ਨਿਭਾਇਆ ਕਰੋ। ਇੱਕ ਖਬਰ ਉਹਨਾਂ ਨੇ ਲਾਈ ਹੈ। ਤੇ ਦੂਜਾ ਨਸ਼ੇ ਨੂੰ ਲੈ ਕੇ ਤੁਹਾਡੇ ਹਲਕਿਆਂ ਦੇ ਕੀ ਹਾਲਾਤ ਆ, ਉਹ ਵੀ ਸਾਨੂੰ ਜ਼ਰੂਰ ਦੱਸਿਓ, ਕਿਹੜੇ ਹਲਕੇ ਦੇ ਵਿੱਚ ਜਿਹੜੇ ਮਾੜੇ ਹਾਲਾਤ ਆ। ਜਿਵੇਂ ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਜਿਹੜਾ ਨਾਂ ਜ਼ਰੂਰ ਦੱਸਿਓ। ਪਠਾਨਕੋਟ ਦੇ ਵਿੱਚ ਤਾਂ ਹਜੇ ਠੱਲ ਹੀ ਆ, ਕੋਈ ਇੰਨੀ ਹੈ ਨਹੀਂ ਹੈਗੀ, ਪਰ ਫਿਰ ਵੀ ਨਸ਼ਾ ਤਾਂ ਹੈ ਯਾਰ, ਹੈ ਨਾ, ਨਸ਼ਾ ਤਾਂ ਹੈ। ਇਸ ਨੂੰ ਰੋਕਣ ਲਈ ਜਿਹੜੀ ਆ ਸਰਕਾਰ ਜਿਹੜੀ ਆ, punjab ਸਰਕਾਰ ਦੀ ਗੱਲ ਕਰਾਂ ਤਾਂ ਪੂਰੇ ਪ੍ਰਯਾਸ ਕਰਦੀ ਤਾਂ ਪਈ ਆ, ਪਰ ਫਿਰ ਵੀ ਜਿਹੜੀ ਆ ਕਿਤੋਂ ਨਾ ਕਿਤੋਂ ਲੀਕੇਜ ਜਿਹੜੀ ਆ ਉਹ ਨਹੀਂ ਬੰਦ ਹੋਣ ਡਈ, ਹੈ ਨਾ। ਤੇ ਬਾਕੀ ਸਿੱਖਿਆ ਵਿਭਾਗ ਨੇ ਕਹਿੰਦੇ ਆ ਵੀ ਪੰਜ ਸਕੂਲਾਂ ਨੂੰ ਜਿਹੜਾ ਮਰਜ ਕੀਤਾ ਆ ਪਠਾਨਕੋਟ ਦੇ, ਠੀਕ ਹੈ ਜੀ। ਪੰਜ ਸਕੂਲਾਂ ਨੂੰ ਮਰਜ ਕੀਤਾ ਆ, ਜਿਹਦੇ ਵਿੱਚ ਇਹ ਹੈਗੇ ਰਣਜੀਤ ਸਾਗਰ ਡੈਮ ਦੇ ਸਕੂਲ। ਸਾਡੇ ਇੱਥੇ ਪਠਾਨਕੋਟ ਨਾ RSD dam ਆ, ਯਾਨੀ ਕਿ ਰਣਜੀਤ ਸਾਗਰ ਡੈਮ, ਸ਼ਾਹਪੁਰ ਕੰਡੀ ਆ ਪਠਾਨਕੋਟ, ਤੇ ਉੱਥੇ ਸਕੂਲ ਆ ਜੀ, ਪੰਜ ਸਕੂਲ ਆ, ਟਾਊਨਸ਼ਿਪ ਦੇ ਵਿੱਚ ਆਉਂਦੇ ਆ। ਤੇ ਉਹ ਸਕੂਲ ਜਿਹੜੇ ਆ, ਡੈਮ ਪ੍ਰਸ਼ਾਸਨ ਜਿਹੜਾ ਆ ਉਹ ਉਹਨਾਂ ਨੂੰ ਸੈਲਰੀਆਂ ਤੇ ਸਭ ਕੁਛ ਜਿਹੜਾ ਉਹ ਪੇ ਕਰਦਾ ਸੀਗਾ। ਕਿਸੇ ਕਾਰਨ ਵਸ਼ ਜਿਹੜਾ ਆ ਹੁਣ ਸਕੂਲ ਜਿਹੜੇ ਆ ਉਹ ਹੁਣ ਆਪਣਾ punjab ਸਕੂਲ ਐਜੂਕੇਸ਼ਨ ਬੋਰਡ ਜਿਹੜਾ ਆ ਉਹ ਮਰਜ ਕਰ ਰਿਹਾ ਆਪਣੇ, ਹੈ ਨਾ, ਉਹ ਡਿਪਾਰਟਮੈਂਟ ਦੇ ਵਿੱਚ, ਤੇ ਜਲਦੀ ਜਿਹੜੀ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਏਗੀ। प्राइमरी के ऊंचा थड़ा और शाहपुर कंडी टाउनशिप में एक भी ਅਧਿਆਪਕ ਨਹੀਂ। ਕਾਰਨ ਇਹੀ ਸੀਗਾ ਜੀ, ਉੱਥੇ ਅਧਿਆਪਕ ਨਹੀਂ ਸੀਗੇ, ਹੈ ਨਾ, ਤੇ ਜੇ ਅਧਿਆਪਕ ਆਉਂਦੇ ਸੀ ਸੈਲਰੀਆਂ ਦੀ ਪ੍ਰੋਬਲਮ ਹੁੰਦੀ ਸੀ ਤੇ ਕਾਫੀ ਜਿਹੜੀ ਆ ਉਹ ਪ੍ਰੋਬਲਮ ਸੀਗੀ, ਤੇ ਜਿਸ ਨੂੰ ਲੈ ਕੇ ਹੁਣ ਇਹ punjab ਸਕੂਲ ਐਜੂਕੇਸ਼ਨ ਬੋਰਡ ਜਿਹੜਾ ਆ ਉਹ ਇਹ ਠੀਕ ਕਰਨ ਜਾ ਰਿਹਾ ਹੈ।
ਬਾਕੀ ਸਾਡੀਆਂ ਖਬਰਾਂ ਕਿਵੇਂ ਲੱਗਦੀਆਂ, ਸਾਡੇ ਬਲੌਗ ਕਿਵੇਂ ਲੱਗਦੇ ਯਾਰ, ਉਹ ਸਾਨੂੰ ਜ਼ਰੂਰ ਦੱਸਿਓ। ਔਰ ਤੁਹਾਡੇ ਕੋਈ ਸ਼ਹਿਰ ਦਾ, ਕੋਈ ਪਿੰਡ ਦੇ ਨੇੜੇ ਤੇੜੇ ਕਿਤੇ ਤੁਹਾਨੂੰ ਲੱਗਦਾ ਵੀ ਆਹ ਚੀਜ਼ ਕਵਰ ਕਰਾ ਸਕਦੇ ਹਾਂ ਆਪਾਂ, ਕਰਾਉਣੀ ਵਾਲੀ ਆ, ਤੇ ਸਾਨੂੰ ਉਹ ਵੀ ਤੁਸੀਂ ਜ਼ਰੂਰ ਸਾਂਝੀ ਕਰਿਓ, ਅਸੀਂ ਉਹ ਵੀ ਜ਼ਰੂਰ ਕਵਰ ਕਰਾਂਗੇ। ਤੇ ਕਮੈਂਟਾਂ ਰਾਹੀਂ ਆਪਣੇ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ, ਆਪਣੇ ਗਲੀ ਮੁਹੱਲੇ ਦਾ ਨਾਮ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ ਵੀ ਤੁਸੀਂ ਕਿੱਥੋਂ ਸਾਨੂੰ ਦੇਖ ਰਹੇ ਹੋ। ਸ਼ਹਿਰ ਦਾ ਨਾਮ ਜਿਹੜਾ ਜ਼ਰੂਰ ਸਾਂਝਾ ਕਰਿਓ ਵੀ ਕਿਹੜੇ ਸ਼ਹਿਰ ਤੋਂ ਤੁਸੀਂ ਸਾਨੂੰ ਜਿਹੜਾ ਆ ਦੇਖਦੇ ਪਏ ਹੋ, ਤਾਂ ਕਿ ਸਾਡੇ ਵੀ ਹੌਸਲੇ ਥੋੜ੍ਹੇ ਬੁਲੰਦ ਹੋਣ ਤੇ ਅਸੀਂ ਹੋਰ ਵੀ ਦੱਬ ਕੇ ਖਿੱਚ ਕੇ ਕੰਮ ਜਿਹੜਾ ਕਰ ਸਕੀਏ, ਤਾਂ ਤੁਹਾਡੇ ਲਈ ਜਿਹੜਾ ਆ ਵਧੀਆ ਵਧੀਆ ਬਲੌਗ ਲੈ ਕੇ ਆ ਸਕੀਏ YouTube ਦੇ ਉੱਤੇ, ਤੇ ਵਧੀਆ ਵਧੀਆ ਜਿਹੜੀਆਂ ਤੁਹਾਡੇ ਨਾਲ ਖਬਰਾਂ ਵੀ ਨਸ਼ਰ ਕਰ ਸਕੀਏ, ਹੈ ਨਾ। ਤੇ ਹੋਰ ਤੁਸੀਂ ਕੋਈ ਗੱਲ ਦੱਸਣੀ ਪੁੱਛਣੀ ਚਾਹੁੰਦਾ ਹੋ ਤਾਂ ਕਮੈਂਟ ਰਾਹੀਂ ਜਿਹੜਾ ਜ਼ਰੂਰ ਸਾਡੇ ਨਾਲ ਸਾਂਝੀ ਕਰ ਦਿਓ, ਹੈ ਨਾ। ਹੋਰ ਤੁਹਾਨੂੰ ਮੈਂ ਪਠਾਨਕੋਟ ਦੀ ਇਹ ਖਬਰ ਦੱਸਦਾ ਹਾਂ। ਅੱਜ ਕੱਲ੍ਹ ਇੱਕ ਪਠਾਨਕੋਟ ਜ਼ਿਲ੍ਹੇ ਵਿੱਚ ਨਾ ਅੱਜ ਕੱਲ੍ਹ ਇੱਕ ਸੰਦਿਗਧ ਵਿਅਕਤੀ, ਯਾਨੀ ਕਿ ਜਿਹੜੇ ਕੀ ਕਹਿੰਦੇ ਆ ਉਹਨਾਂ ਨੂੰ, ਸੰਦਿਗਧ ਨੂੰ ਕੀ ਕਹਿੰਦੇ ਆ ਹਿੰਦੀ ਦੇ? ਸੰਦਿਗਧ, ਸ਼ੱਕੀ ਵਿਅਕਤੀ, ਸ਼ੱਕੀ ਵਿਅਕਤੀ ਦੇਖੇ ਜਾਣ ਦਾ ਜਿਹੜਾ ਉਹ ਮਾਮਲਾ ਬੜਾ ਭਖਿਆ ਹੋਇਆ ਵੀ ਫਲਾਨੀ ਥਾਂ ਤੇ, ਫਲਾਨੀ ਪਿੰਡ ਦੇ ਵਿੱਚ, ਫਲਾਨੀ ਜਗ੍ਹਾ ਦੇ ਉੱਤੇ ਜਿਹੜਾ ਸ਼ੱਕੀ ਵਿਅਕਤੀ ਵੇਖੇ ਗਏ। ਮੈਂ ਇਹ ਨਹੀਂ ਝੁਠਲਾ ਰਿਹਾ ਵੀ ਨਹੀਂ ਦੇਖੇ ਗਏ, ਕਿਤੇ ਦੇਖੇ ਵੀ ਜਾਂਦੇ ਆ। ਕਈ ਥਾਂ ਤੇ ਜਿਹੜੀਆਂ ਅਫਵਾਹਾਂ, ਪਿਛਲੇ ਦਿਨੀਂ ਜਿਹੜੀ ਆ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਨੇ ਪਰਚੀਆਂ ਦੇ ਉੱਤੇ ਲਿਖ ਕੇ ਕਈ ਕੁਛ ਜਿਹੜਾ ਆ ਵੀ ਅਸੀਂ ਆਹ ਇੰਨੇ ਬੰਦੇ ਆ ਚੁੱਕੇ ਆ, ਇੰਨੇ ਬੰਦੇ ਆ ਰਹੇ ਆ, ਅਸੀਂ ਆਹ ਕਬਜ਼ੇ ਕਰਾਂਗੇ, ਆਹ ਇੱਥੇ ਬੰਬ ਧਰਾਂਗੇ, ਆਹ ਉਡਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਇੱਦਾਂ ਦੀਆਂ ਕਰਕੇ ਜਿਹੜੀਆਂ ਪਰਚੀਆਂ ਸੁੱਟੀਆਂ ਸੀਗੀਆਂ। ਤੇ ਜਿਸ ਤੋਂ ਬਾਅਦ punjab ਪੁਲਿਸ ਐਕਟਿਵ ਹੁੰਦੀ ਹੈ, ਐਕਟਿਵ ਹੋ ਕੇ ਜਿਹੜਾ ਉਹ ਜਿਹੜੀ ਸ਼ਿਕਾਇਤ ਜਿਹਨੇ ਕੀਤੀ ਸੀ ਉਹੀ ਆਪ ਹੀ, ਹੈ ਨਾ, ਮੁਲਜ਼ਮ ਸੀਗਾ, ਤੇ ਉਹਨੂੰ ਜਿਹੜਾ ਕਬਜ਼ੇ ਦੇ ਵਿੱਚ ਲੈਂਦੀ ਹੈ। ਤੇ ਇਹੋ ਜਿਹੀਆਂ ਅਫਵਾਹਾਂ ਤੋਂ ਵੀ ਯਾਰ ਜ਼ਰੂਰ ਬਚਿਆ ਜਾਵੇ, ਕਿਉਂਕਿ ਦੇਖੋ, ਸੋਸ਼ਲ ਮੀਡੀਆ ਜਿੱਥੇ ਬਹੁਤ ਹੈਲਪਫੁਲ ਆ, ਉੱਥੇ ਥੋੜ੍ਹੀਆਂ ਜਿਹੀਆਂ ਅਫਵਾਹਾਂ ਵੀ ਜਿਹੜੀਆਂ ਇਹਦੇ ਉੱਤੇ ਜ਼ਰੂਰ ਫੈਲ ਜਾਂਦੀਆਂ, ਤੇ ਉਸ ਅਫਵਾਹਾਂ ਤੋਂ ਜਿਹੜਾ ਜ਼ਰੂਰ ਬਚਿਆ ਕਰੋ। ਜੇ ਅਗਰ ਤੁਸੀਂ ਨੇੜੇ ਤੇੜੇ ਇੱਦਾਂ ਦੀ ਕੋਈ ਸ਼ੱਕੀ ਵਸਤੂ ਦੇਖਦੇ ਹੋ, ਸ਼ੱਕੀ ਵਿਅਕਤੀ ਦੇਖਦੇ ਹੋ, ਤੇ ਆਪਣੇ ਨੇੜੇ ਤੇੜੇ ਦੇ ਜਿਹੜਾ ਥਾਣੇ ਆ ਉਹਨਾਂ ਨੂੰ ਜਿਹੜੀ ਜ਼ਰੂਰ ਇਤਲਾਹ ਕਰਿਆ ਕਰੋ, ਹੈ ਨਾ। ਤੇ ਇਹ ਜ਼ਰੂਰ ਆਪਣੇ ਧਿਆਨ ਦੇ ਵਿੱਚ ਰੱਖਿਆ ਕਰੋ। ਬਾਕੀ ਮਾਨਸੂਨ ਜਿਹੜਾ ਹੈ ਜੀ, ਉਹ ਤਾਂ ਥੋੜ੍ਹਾ ਢਿੱਲਾ ਚੱਲ ਰਿਹਾ, ਗਰਮੀ ਦੇ ਜਿਹੜੇ ਹਜੇ ਵੀ ਮੁੱਕਣ ਦਾ ਨਾਂ ਨਹੀਂ ਲੈ ਰਹੀ। ਕਾਰਨ ਇੱਕੋ ਹੀ ਆ ਵੀ ਪੇੜ ਪੌਦੇ ਨਾ ਲੱਗਣ ਕਰਕੇ, ਹੈ ਨਾ। ਬਾਕੀ ਤੁਸੀਂ ਕਿਹੜੇ ਸ਼ਹਿਰ ਤੋਂ ਸਾਨੂੰ ਜਿਹੜਾ ਦੇਖਦੇ ਪਏ ਹੋ, ਕਿਹੜੇ ਸ਼ਹਿਰ ਤੋਂ ਤੁਸੀਂ ਸੁਣਦੇ ਪਏ ਹੋ, ਉਹ ਜ਼ਰੂਰ ਜਿਹੜਾ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ, ਹੈ ਨਾ, ਆਪਣੇ ਸ਼ਹਿਰ ਦਾ ਨਾਮ, ਤਾਂ ਕਿ ਜਿਹੜਾ ਸਾਡੇ ਵੀ ਥੋੜ੍ਹੇ ਹੌਸਲੇ ਬੁਲੰਦ ਹੋਣ ਤੇ ਅਸੀਂ ਵੀ ਹੋਰ ਵਧੀਆ ਕੰਮ ਜਿਹੜਾ ਨਿਖਾਰ ਕੇ ਜਿਹੜਾ ਤੁਹਾਡੇ ਤੱਕ ਜਿਹੜਾ ਲੈ ਕੇ ਆ ਸਕੀਏ। ਠੀਕ ਹੈ ਜੀ, ਤੇ ਮਿਲਾਂਗੇ ਦੁਬਾਰਾ ਨੈਕਸਟ ਟਾਈਮ।